ਟਰੰਪ ਐਡਮਿਨਿਸਟ੍ਰੇਸ਼ਨ ਨੇ ਪੰਜ ਜੱਜ ਜਿਹੜੇ ਆ ਉਹ ਫਾਇਰ ਕਰ ਦਿੱਤੇ ਆ ਟੈਕਸਸ ਦੇ ਵਿੱਚ। ਜਿਹੜੀ ਯੂਨੀਅਨ ਆ ਜੱਜਾਂ ਦੀ, ਉਹਨਾਂ ਨੇ ਇਹ ਦੱਸਿਆ ਹੈਗਾ। ਕਹਿੰਦੇ ਪਈ ਜਿਹੜੇ ਜੱਜ ਫਾਇਰ ਕੀਤੇ ਗਏ ਆ ਉਹ ਹੂਸਟਨ, ਲਰੇਡੋ ਤੇ ਐਲ ਪਾਸੋ ਇਹਨਾਂ ਦੀਆਂ ਕੋਰਟਸ ਦੇ ਵਿੱਚ ਕੰਮ ਕਰਦੇ ਸੀ। International Federation of Professional and Technical Engineers ਇਹਨਾਂ ਵੱਲੋਂ ਇਹ ਦੱਸਿਆ ਗਿਆ, ਜਿਹੜੀ ਇਹ ਯੂਨੀਅਨ ਆ। ਕਹਿੰਦੇ ਵੀ ਅਠਾਈ employee U S Department of Justice ਦੇ Executive Office for Immigration Review ਵੱਲੋਂ ਰਿਮੂਵ ਕਰ ਦਿੱਤੇ ਗਏ ਆ, ਜਿਨ੍ਹਾਂ ਚੋਂ ਤਿੰਨ ਜੱਜ ਸੀ ਤੇ ਸੱਤ ਸੌ ਦੇ ਕਰੀਬ ਅਮਰੀਕਾ 'ਚ ਇਸ ਟਾਈਮ Immigration ਜੱਜ ਹੈਗੇ ਆ, ਇਕਹੱਤਰ Immigration ਕੋਰਟਸ ਹੈਗੀਆਂ। ਜੇ ਹੁਣ ਤਿੰਨ ਜੱਜਾਂ ਨੂੰ ਰਿਮੂਵ ਕਰ ਦਿੱਤਾ ਗਿਆ ਹੈ, ਇਹਦੇ ਨਾਲ ਜਿਹੜੇ ਕੇਸ ਸੁਣਨੇ ਆ ਹੋਰ ਵੀ ਉਹ ਡਿਲੇ ਹੋ ਜਾਣਗੇ। ਇੱਕ ਜੱਜ ਕਹਿੰਦੇ ਭਈ ਸਾਲ ਦੇ ਵਿੱਚ ਸੱਤ ਸੌ ਦੇ ਕਰੀਬ ਜਿਹੜੇ ਕੇਸ ਆ ਉਹ ਸੁਣਦਾ ਹੈਗਾ। ਸਾਢੇ ਤਿੰਨ ਮਿਲੀਅਨ ਦੇ ਕਰੀਬ, ਤਿੰਨ ਪੁਆਇੰਟ ਛੇ ਮਿਲੀਅਨ Immigration ਕੇਸਸ ਪੈਂਡਿੰਗ ਹੈਗੇ ਆ ਕੋਰਟਸ ਦੇ ਵਿੱਚ। ਸੋ ਪੰਜ ਸੌ ਤੋਂ ਲੈ ਕੇ ਸੱਤ ਸੌ ਕੇਸ ਇੱਕ ਜੱਜ ਜਿਹੜਾ ਸੁਣਦਾ। ਪਿੱਛੇ ਜਿਹੇ ਜੋ ਕੰਕੜ ਵਾਲੇ ਕੋਰਟ ਆ ਉੱਥੋਂ ਵੀ ਜੱਜਾਂ ਨੂੰ ਫਾਇਰ ਕਰ ਦਿੱਤਾ ਗਿਆ ਸੀਗਾ। ਸੋ ਨਵੇਂ ਇਹ ਜੱਜ ਹਾਇਰ ਕਰਦੇ ਆ, ਨਹੀਂ ਕਰਦੇ ਆ, ਤੇ ਇਹ ਬਹੁਤ ਜ਼ਿਆਦਾ ਹੁਣ ਡਿਪੈਂਡ ਕਰੂਗਾ। ਪਰ ਕਿਸ ਤਰ੍ਹਾਂ ਦੇ ਜੱਜ ਸੀ, ਕੀ ਉਹਨਾਂ ਦੀ ਰੇਟਿੰਗ ਸੀ, ਕਿਉਂ ਇਹਨਾਂ ਨੇ ਫਾਇਰ ਕੀਤਾ, ਇਹ ਤੁਸੀਂ ਸਾਰੇ ਸਮਝਦੇ ਹੀ ਹੋ।
ਜੀ ਜੀ ਬਿਲਕੁਲ। ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰੀਏ, ਖਬਰ ਆ ਰਹੀ ਆ ਫਰੈਜ਼ਨੋ ਇਲਾਕੇ ਦੇ ਵਿੱਚੋਂ। ਫਰੈਜ਼ਨੋ ਪੁਲਿਸ ਡਿਪਾਰਟਮੈਂਟ ਨੇ ਦੋ ਜਾਣਿਆਂ ਨੂੰ ਗ੍ਰਿਫਤਾਰ ਕੀਤਾ ਆ ਜੋ ਕਿ ਨਕਲੀ ਆਈਸ ਦੇ ਏਜੰਟ ਬਣ ਕੇ ਆਮ ਲੋਕਾਂ ਨੂੰ ਤੇ ਕਈ ਜਿਹੜੇ ਬਿਜ਼ਨਸ ਦੇ ਉੱਤੇ ਜਿਹੜੇ ਲੋਕ ਆਏ ਸੀਗੇ, ਕਸਟਮਰ ਸੀਗੇ, ਉਹਨਾਂ ਨੂੰ ਇਹ ਹਰਾਸ ਕਰ ਰਹੇ ਸੀਗੇ। ਫਰੈਜ਼ਨੋ ਪੁਲਿਸ ਡਿਪਾਰਟਮੈਂਟ ਨੇ ਇਹ ਦੱਸਿਆ ਵੀ ਉਹਨਾਂ ਨੂੰ ਇਸ ਬਾਬਤ ਜਿਹੜੀਆਂ ਜਾਣਕਾਰੀਆਂ ਆ, ਕਾਲਸ ਆ, ਉਹ ਆਉਣੀਆਂ ਸ਼ੁਰੂ ਹੋਈਆਂ, ਜਿਸ ਵਿੱਚ ਲੋਕ ਕਾਲ ਕਰਕੇ ਦੱਸ ਰਹੇ ਸੀਗੇ ਵੀ ਦੋ ਜਿਹੜੇ ਮੇਲ ਨੇ ਉਹ ਆਈਸ ਏਜੰਟ ਬਣ ਕੇ ਲੋਕਾਂ ਨੂੰ ਹਰਾਸਮੈਂਟ ਉਹਨਾਂ ਦੀ ਕਰ ਰਹੇ ਆ। ਸੋ ਫੈਡਰਲ Immigration ਅਧਿਕਾਰੀ ਬਣ ਕੇ ਜਿਹੜੇ ਇਹ ਇਹ ਜਿਹੜੀ ਇੰਪਰਸਨੇਟਿੰਗ ਕਰ ਰਹੇ ਸੀ। ਇਸ ਤੋਂ ਪਹਿਲਾਂ ਵੀ ਹੋਰ ਮੁਲਕ ਦੇ ਹਿੱਸਿਆਂ ਦੇ ਵਿੱਚ ਤਿੰਨ ਚਾਰ ਜਾਣੇ ਪਹਿਲਾਂ ਵੀ ਆਈਸ ਦੇ ਨਕਲੀ ਏਜੰਟ ਬਣ ਕੇ ਜੋ ਲੋਕਾਂ ਨੂੰ ਡਰਾ ਰਹੇ ਸੀ, ਧਮਕਾ ਰਹੇ ਸੀਗੇ, ਉਹਨਾਂ ਦੇ ਕਾਗਜ਼ ਪੱਤਰ ਦੇਖ ਰਹੇ ਸੀਗੇ, ਉਸ ਨੂੰ ਜਿਹੜਾ ਉਹ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਰਿਵਰ ਪਾਰਕ ਜਿਹੜਾ ਇਲਾਕਾ ਹੈ, ਰਿਵਰ ਪਾਰਕ ਸ਼ਾਪਿੰਗ ਸੈਂਟਰ, ਇੱਥੇ ਕਹਿੰਦੇ ਵੀ ਇਹ ਘਟਨਾ ਜਿਹੜੀ ਉਹ ਵਾਪਰੀ, ਜਿੱਥੇ ਇਹ ਦੋ ਜਾਣੇ ਵੈਸਟ ਪਾ ਕੇ, ਆਈਸ ਦੀਆਂ ਜਿਹੜੀਆਂ ਉਹਨਾਂ ਨੇ ਵੈਸਟ ਪਾਈਆਂ ਸੀ, ਪੁਲਿਸ ਵੀ ਉਹਦੇ ਤੇ ਲਿਖਿਆ ਸੀਗਾ, ਉਹਨਾਂ ਦੇ ਕੋਲ ਬੜੇ ਤਰ੍ਹਾਂ ਤਰ੍ਹਾਂ ਦੇ ਡੰਡੇ, ਹਥਿਆਰ ਤੇ ਉਹਨਾਂ ਨੇ ਨਕਲੀ ਜਿਹੜੇ ਗਲੇ ਦੇ ਵਿੱਚ ਕਹਿ ਲਓ ਵੀ ਆਈਸ ਏਜੰਟ ਵਾਲੀਆਂ ਜਿਹੜੀਆਂ ਉਹ ਚੀਜ਼ਾਂ ਪਾਈਆਂ ਸੀਗੀਆਂ, ਉਹ ਬਾਅਦ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਜਿਹੜਾ ਉਹ ਕੀਤਾ ਗਿਆ। ਇੱਥੋਂ ਤੱਕ ਕਿ ਹਰਜੋਤ ਸਿੰਘ ਜੀ, ਜੇ ਤੁਸੀਂ ਦੇਖੋ ਉਹਨਾਂ ਫੋਟੋਜ਼ ਦੇ ਵਿੱਚ ਤਾਂ ਜਿੱਦਾਂ ਪੁਲਿਸ ਵਾਲਿਆਂ ਦਾ ਕੈਮਰਾ ਹੁੰਦਾ ਆ, ਬਾਡੀ ਕੈਮਰਾ ਹੁੰਦਾ, ਉਦਾਂ ਦੀ ਵੀ ਚੀਜ਼ ਜਿਹੜੀ ਉਹਨਾਂ ਨੇ ਪਾਈ ਸੀ। ਤੁਸੀਂ ਥੋੜੇ ਦਿਨ ਪਹਿਲਾਂ ਵੀ ਦੱਸਿਆ ਸੀਗਾ ਵੀ Amazon ਤੋਂ ਇਹ ਚੀਜ਼ਾਂ ਜਿਹੜੀਆਂ ਧੜਾ ਧੜ ਜਿਹੜੀਆਂ ਉਹ ਵਿਕ ਰਹੀਆਂ ਆ। ਹੁਣ ਇਹ ਜਿਹੜੀਆਂ ਚੀਜ਼ਾਂ ਦੇਖੀਆਂ ਗਈਆਂ ਆ ਤੇ ਆਮ ਲੋਕ ਇਸ ਮਾਹੌਲ ਦੇ ਵਿੱਚ, ਇਸ ਡਰ ਦੇ ਮਾਹੌਲ ਦੇ ਵਿੱਚ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਹੋਏ ਇਹਨਾਂ ਦੋ ਜਾਣਿਆਂ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ ਆ। ਰਿਵਰ ਪਾਰਕ, ਜੋ ਕਿ ਇਕਤਾਲੀ ਦੇ ਨਜ਼ਦੀਕ ਇਹ ਇਲਾਕਾ ਜਿਹੜਾ ਉਹ ਪੈਂਦਾ ਆ, ਉਣੰਜਾ ਹਰੰਡਨ ਵਾਲਾ ਜਿਹੜਾ ਇਲਾਕਾ ਆ ਉੱਥੇ।